ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਵੀ ਕੀ ਕਹੋਗੇ, ਅੱਜ ਬਲਾਕ ਸੰਮਤੀ ਦੇ ਵਿੱਚ ਤੁਹਾਡੇ ਚਾਰ ਮੈਂਬਰ ਜਿੱਤੇ?
ਮੈਂ ਸਭ ਤੋਂ ਪਹਿਲਾਂ ਤੁਹਾਡਾ ਸਭ ਦਾ ਸ਼ੁਕਰੀਆ ਅਦਾ ਕਰਦਾ ਹਾਂ ਜੋ ਸਾਡੇ ਨਿੱਕੇ ਜਿਹੇ ਸੱਦੇ ਤੇ ਅੱਜ ਉਰੇ ਪਹੁੰਚੇ ਹੋ। ਨਾਲ ਹੀ ਮੈਂ ਧੰਨਵਾਦ ਕਰਦਾ ਹਾਂ ਹਲਕਾ ਧੂਰੀ ਦੇ ਤਮਾਮ ਸਾਰੇ ਵੋਟਰ ਸਾਹਿਬਾਨਾਂ ਦਾ, ਸਾਰੇ ਸਾਥੀਆਂ ਦਾ, ਬਜ਼ੁਰਗਾਂ ਦਾ, ਸਾਡੀਆਂ ਮਾਵਾਂ ਭੈਣਾਂ ਦਾ, ਨੌਜਵਾਨਾਂ ਦਾ, ਖਾਸ ਤੌਰ ਤੇ ਜਿਨ੍ਹਾਂ ਨੇ ਆਪਦੀ ਚੋਣ ਸਮਝ ਕੇ ਕਾਂਗਰਸ ਪਾਰਟੀ ਦੇ ਸਾਰੇ ਨੁਮਾਇੰਦਿਆਂ ਦੀ ਮਦਦ ਕਰੀ ਹੈ। ਉਸੇ ਮਿਹਨਤ ਸਦਕਾ ਅਸੀਂ ਕੱਲ੍ਹ ਚਾਰ ਸੀਟਾਂ ਸਾਡੀ ਵਿਧਾਨ ਸਭਾ ਧੂਰੀ ਦੇ ਵਿੱਚ ਜਿੱਤੀਆਂ, ਜਿਹਦੇ ਵਿੱਚ ਸਾਰੇ ਜਿਹੜੇ ਜੇਤੂ ਉਮੀਦਵਾਰ ਨੇ ਮੇਰੇ ਨਾਲ ਬੈਠੇ ਹੈ। ਮੈਂ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਆਸ਼ਵਾਸਨ ਦੇ ਨਾਲ ਲੋਕਾਂ ਤੋਂ ਆਪਾਂ ਵੋਟਾਂ ਮੰਗੀਆਂ, ਉਸ ਆਸ਼ਵਾਸਨ ਤੇ ਆਪਾਂ ਖਰੇ ਉਤਰਨਾ ਹੈ, ਕਿਉਂਕਿ ਲੋਕਾਂ ਨੇ ਸਾਨੂੰ ਨਵੀਂ ਸੋਚ ਦੇਖ ਕੇ ਸਾਨੂੰ ਵੋਟਾਂ ਪਾਈ ਹੈ। ਝਾੜੂ ਤੋਂ ਲੋਕ ਪੂਰੀ ਤਰ੍ਹਾਂ ਤੰਗ ਆ ਚੁੱਕੇ ਹੈ। ਝਾੜੂ ਦੀਆਂ ਪਾਲਿਸੀਆਂ ਜਿਹੜੀਆਂ ਪਿੰਡਾਂ ਵਿੱਚ ਉਹ ਨਰੇਗਾ ਨੂੰ ਲੈ ਕੇ ਕਰ ਲਓ, ਰਾਸ਼ਨ ਕਾਰਡਾਂ ਦੀ ਗੱਲ ਕਰ ਲਓ, ਉੱਥੇ ਪੈਨਸ਼ਨਾਂ ਦੀ ਗੱਲ ਕਰ ਲਓ, ਮਤਲਬ ਝਾੜੂ ਟੋਟਲੀ ਫੇਲ ਹੋ ਚੁੱਕਿਆ ਹੈ। ਧੂਰੀ ਦੇ ਵਿੱਚ ਮੈਨੂੰ ਕਾਂਗਰਸ ਪਾਰਟੀ ਵੱਲੋਂ ਸੱਤ ਟਿਕਟਾਂ ਮਿਲੀਆਂ ਸਨ, ਜਿਹਦੇ ਵਿੱਚੋਂ ਚਾਰ ਅਸੀਂ ਜੇਤੂ ਉਮੀਦਵਾਰ ਜਿਤਾ ਕੇ ਕਾਂਗਰਸ ਪਾਰਟੀ ਹਾਈ ਕਮਾਨ ਦੀ ਝੋਲੀ ਪਾਏ ਹੈ। ਜਿਹਦੇ ਵਿੱਚੋਂ ਸਾਡੀ ਕਾਤਰੋਂ ਦੀ ਸੀਟ ਹੈ, ਭੈਣ ਰਵਿੰਦਰ ਕੌਰ ਬਾਗੜੀ ਜੀ ਬੈਠੇ ਹੈ। ਸਾਡੀ ਧੂਰੀ ਪਿੰਡ ਦੀ ਸੀਟ ਹੈ, ਭੈਣ ਰਮਨਜੀਤ ਕੌਰ ਜੀ ਬੈਠੇ ਹੈ। ਸਾਡੀ ਫਰਵਾਹੀ ਤੋਂ ਸੀਟ ਹੈ, ਸਾਡੀ ਮਾਤਾ ਸਰਬਜੀਤ ਕੌਰ ਜੀ ਬੈਠੇ ਹੈ। ਔਰ ਸਾਡੇ ਕੁੰਬੜਾਲ ਤੋਂ ਸਾਡਾ ਨੌਜਵਾਨ ਸਾਥੀ ਲੱਕੀ ਨੰਦ ਲਾਲ, ਉਹ ਵੀ ਪਹੁੰਚਣ ਵਾਲਾ ਹੈ। ਉਹਦੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ। ਮੈਂ ਹੈਰਾਨ ਹਾਂ, ਮਸਾਂ ਅੱਜ ਬਲਾਕ ਸੰਮਤੀ ਮੈਂਬਰ ਹੋਇਆ, ਅੱਜ ਹੀ ਟਾਇਰ ਪੈਂਚਰ ਹੋ ਗਿਆ। ਤੇ ਅੱਜ ਉਹ ਸਾਡਾ ਸਾਥੀ ਪਹੁੰਚਣ ਵਾਲਾ ਹੈ 5 ਮਿੰਟਾਂ ਵਿੱਚ। ਇਹ ਅਸੀਂ ਚਾਰ ਸੀਟਾਂ ਜਿੱਤੀਆਂ ਔਰ ਸਭ ਦੇ ਸਾਥ ਨਾਲ ਜਿੱਤੀਆਂ, ਜਿਹਦੇ ਸਦਕਾ ਸਾਨੂੰ ਪੂਰਨ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜਦੋਂ ਮਿਊਨਿਸਪਲ ਕੌਂਸਲ ਦੀਆਂ ਇਲੈਕਸ਼ਨਸ ਹੋਣਗੀਆਂ, ਕਾਂਗਰਸ ਪਾਰਟੀ ਬੜੀ ਬਹੁਮਤ ਦੇ ਨਾਲ ਜਿੱਤੇਗੀ।
ਹੋਰ ਕਿਸੇ ਦਾ ਕੋਈ ਆਪਦਾ ਸਵਾਲ ਹੈਗਾ?
ਹਾਂ, ਜ਼ਿਲ੍ਹਾ
ਜੇ ਓਵਰਆਲ ਦੇਖਿਆ ਜਾਵੇ ਧੂਰੀ ਦੇ ਹਲਕੇ ਦੇ ਵਿੱਚ ਤੇ ਬਾਕੀਆਂ ਦੀ ਕਿੱਥੇ ਕਮੀ ਰਹਿ ਗਈ ਜਿਹੜੀ ਨਹੀਂ ਜਿੱਤ ਸਕੇ?
ਨਹੀਂ, ਦੇਖੋ ਜੀ, ਬਾਕੀਆਂ ਦੇ ਵਿੱਚ ਅਗਰ ਮੈਂ ਗੱਲ ਕਰਾਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਘਨੌਰੀ ਦੀ, ਜਿੱਥੇ ਸਾਨੂੰ ਡਿਊਟੀ ਮਿਲੀ ਸੀ ਪਾਰਟੀ ਵੱਲੋਂ, ਸਾਡੇ ਉਮੀਦਵਾਰ ਖੜੇ ਹੈ, ਇਹਨਾਂ ਦੇ ਮਾਤਾ ਗੁਰਮੀਤ ਕੌਰ ਜੀ ਚੋਣ ਲੜੇ ਹੈ, ਅਬਿੰਦਰ ਜੀ ਖੜੇ ਹੈ। ਇਹ ਕੇਵਲ 1950 ਵੋਟਾਂ ਤੋਂ ਹਾਰੇ ਹੈ, 1954 ਵੋਟਾਂ ਤੋਂ ਇਹ ਹਾਰੇ ਹੈ ਔਰ ਪੂਰੀ ਇਹਨਾਂ ਨੇ ਮਿਹਨਤ ਕਰੀ। ਦੇਖੋ ਕਿੱਡਾ ਵੱਡਾ ਜ਼ੋਨ ਸੀ, ਨਵੇਂ ਵਿਅਕਤੀ ਸੀ, ਨਵੇਂ ਵਿਅਕਤੀਆਂ ਨੂੰ ਇੰਨੀ ਵੋਟ ਮਿਲਣੀ ਕੋਈ ਸੌਖਾ ਕੰਮ ਨਹੀਂ ਹੈ, ਪਰ ਇਹਨਾਂ ਨੇ ਦਿਨ ਰਾਤ ਮਿਹਨਤ ਕਰੀ। ਔਰ ਜਿਹੜੀ ਗੱਲ ਰਹੀ ਬਾਕੀਆਂ ਦੀ, ਦੇਖੋ ਬਾਕੀ ਜ਼ੋਨ ਪਾਰਟੀ ਨੇ ਜਿਵੇਂ ਮੀਮਸਾ ਜ਼ੋਨ ਕਿਸੇ ਹੋਰ ਦੀ ਡਿਊਟੀ ਲਾਈ ਸੀ, ਉਹਨੂੰ ਦਿੱਤੀ ਸੀ, ਉਹ ਉਸ ਤੇ ਖਰੇ ਨਹੀਂ ਉਤਰੇ। 11 ਟਿਕਟਾਂ ਤਾਂ ਉਹਨਾਂ ਨੇ ਵੰਡੀਆਂ ਹੀ ਨਹੀਂ, ਜਿਹਦੇ ਕਾਰਨ ਸਾਨੂੰ ਹੁਣ ਅੱਜ ਸਾਡਾ ਜਿਹੜਾ ਅਸੀਂ ਅੱਜ ਐਨਾਲਾਈਜ਼ ਕਰਿਆ, ਸਾਡੀ ਬਰਡਵਾਲ ਦੀ ਸੀਟ ਹੈ, ਸਭ ਤੋਂ ਵੱਡਾ ਪਿੰਡ ਸੀ ਸਾਡੇ ਇੱਧਰ ਜ਼ੋਨ ਦੇ ਵਿੱਚ ਸਾਡੇ ਨਾਲ ਸੀਗਾ, ਜਿਹਦੇ ਵਿੱਚ 1150 ਵੋਟ ਆਮ ਆਦਮੀ ਪਾਰਟੀ ਨੂੰ ਪੋਲ ਹੁੰਦੀ ਹੈ, ਪਰ ਉੱਥੇ ਕਾਂਗਰਸ ਦਾ ਕੈਂਡੀਡੇਟ ਨਾ ਹੋਣ ਕਾਰਨ ਉਹ 1150 ਆਮ ਆਦਮੀ ਦੀ ਝੋਲੀ ਗਈ ਹੈ ਤੇ ਸਾਡਾ ਜਿਹੜਾ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਦਾ ਉਹ ਹਾਰਦਾ 1950 ਵੋਟਾਂ ਨਾਲ ਹੈ। ਇਹ ਸਾਰੀਆਂ ਚੀਜ਼ਾਂ ਅਸੀਂ ਕਾਂਗਰਸ ਹਾਈ ਕਮਾਂਡ ਦੇ ਧਿਆਨ ਲਿਆਤੀਆਂ। ਮੈਂ ਰਾਤ ਵੀ ਪਾਰਟਿਕੂਲਰ ਈਮੇਲ ਕਰਕੇ ਹਾਈ ਕਮਾਂਡ ਤੱਕ ਭੇਜੀ ਹੈ ਔਰ ਉਹਨਾਂ ਨੂੰ ਬਾਈ ਹੈਂਡ ਦੱਸਣਾ ਹੈ ਵੀ ਇਹ ਇਹ ਚੀਜ਼ਾਂ ਹੋਈਆਂ ਤੇ ਇਸ ਕਾਰਨ ਜਿਹੜੀਆਂ ਅਸੀਂ ਜਿੱਤ ਸਕਦੇ ਸੀ ਸੀਟਾਂ, ਉਹ ਤੇ ਵੀ ਅਸੀਂ ਹਾਰੇ ਹਾਂ। ਤੇ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਇਹ ਤੇ ਗੌਰ ਕਰੇਗੀ ਤੇ ਆਉਣ ਵਾਲੇ ਸਮੇਂ ਵਿੱਚ ਚੰਗੇ ਉਮੀਦਵਾਰਾਂ ਨੂੰ ਚੋਣ ਕਰਕੇ ਭੇਜੇਗੀ ਤਾਂ ਕਿ ਉਹ ਲੋਕਾਂ ਦੇ ਵਾਅਦਿਆਂ ਤੇ ਖਰੇ ਉਤਰ ਸਕਣ ਔਰ ਲੋਕਾਂ ਦੀ ਨੁਮਾਇੰਦਗੀ ਕਰ ਸਕਣ।
ਇੱਕ ਧੱਕੇਸ਼ਾਹੀ ਦਾ ਵੀ ਬਹੁਤ ਲੱਗਿਆ ਵੀ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੈ ਤਾਂ ਵੀ ਜ਼ਿਆਦਾਤਰ ਹਾਰ ਹੋਈ ਹੈ।
ਨਹੀਂ।
ਬੈਲਟ ਪੇਪਰਾਂ ਦੀ ਵੀ ਕੋਈ ਦਿੱਕਤ, ਆਪਣੇ ਕਿਵੇਂ ਰਿਹਾ ਇੱਥੇ?
ਨਹੀਂ ਸਰ, ਇਹ ਐਵੇਂ ਹੀ ਮੈਂ ਤੁਹਾਨੂੰ ਦੱਸਦਾ ਹਾਂ, ਧੂਰੀ ਦੇ ਵਿੱਚ ਐਦਾਂ ਦਾ ਕੁਝ ਨਹੀਂ ਹੋਇਆ। ਆਪਾਂ ਐਵੇਂ ਹੀ ਕੋਈ ਗੱਲ ਕਹਿ ਦਈਏ, ਮੈਨੂੰ ਉਹ ਆਦਤ ਨਹੀਂ ਹੈ ਵੀ ਝੂਠ ਬੋਲ ਕੇ ਚਮਕਣ ਦੀ ਜਾਂ ਕਿਸੇ ਨੂੰ ਭੰਡ ਕੇ ਚਮਕਣ ਦੀ, ਉਹ ਮੇਰੇ ਖੂਨ 'ਚ ਚੀਜ਼ ਨਹੀਂ ਹੈ, ਮੇਰਾ ਕਿਰਦਾਰ ਨੂੰ ਇਹ ਚੀਜ਼ ਸੂਟ ਨਹੀਂ ਕਰਦੀ। ਧੂਰੀ ਦੇ ਵਿੱਚ ਆਫੀਸਰ ਸਾਹਿਬਾਨਾਂ ਨੇ ਬੜਾ ਵਧੀਆ ਢੰਗ ਨਾਲ, ਮਾਨਯੋਗ ਐਸਡੀਐਮ ਸਾਹਿਬ ਰਿਸ਼ਭ ਬਾਂਸਲ ਜੀ ਨੇ, ਨਾਇਬ ਤਹਿਸੀਲਦਾਰ ਸਾਹਿਬ, ਤਹਿਸੀਲਦਾਰ ਸਾਹਿਬ ਕੌਸ਼ਿਕ ਸਾਹਿਬ ਔਰ ਅਮਿਤ ਜੀ ਨੇ ਮਤਲਬ ਬੜੇ ਵਧੀਆ ਭੂਮਿਕਾ ਨਿਭਾਈ ਹੈ। ਹਰ ਵਿਅਕਤੀ ਦੀ ਗੱਲ ਸੁਣੀ ਹੈ, ਚਾਹੇ ਉਹ ਵਿਰੋਧੀ ਧਿਰ ਦਾ ਵਿਅਕਤੀ ਹੈ, ਚਾਹੇ ਉਹ ਕੋਈ ਆਜ਼ਾਦ ਪਾਰਟੀ ਵਿੱਚ ਹੈ, ਚਾਹੇ ਉਹ ਮੌਕੇ ਦੀ ਸਰਕਾਰ 'ਚ ਹੈ। ਉਹਨਾਂ ਨੇ ਬਿਲਕੁਲ ਪੱਖਪਾਤ ਨਹੀਂ ਕੀਤਾ ਔਰ ਧੂਰੀ ਦੇ ਵਿੱਚ ਬੜੇ ਸ਼ਾਂਤਮਈ ਢੰਗ ਨਾਲ VOTING ਵੀ ਹੋਈ ਔਰ ਨਤੀਜੇ ਵੀ ਬੜੇ ਸ਼ਾਂਤਮਈ ਢੰਗ ਨਾਲ ਆਏ।
ਇੱਕ ਦੋ ਵੀਡੀਓ ਵੀ ਵਾਇਰਲ ਹੋ ਰਹੀਆਂ, ਦਿਖਾਈਆਂ ਗਈਆਂ ਨੇ ਵੀ ਇਹ ਜਾਅਲੀ ਵੋਟਾਂ ਪਾ ਰਹੇ ਨੇ, ਤੁਸੀਂ ਉਹ ਵੀ ਦੇਖੀਆਂ ਹੋਣੀਆਂ ਨੇ।
ਕਿੱਥੇ ਦੀ ਗੱਲ ਕਰਦੇ ਤੁਸੀਂ?
ਕੰਡੀਸੀ ਦੀ ਜਿਵੇਂ ਵੀਡੀਓ ਵਾਇਰਲ ਹੋ ਰਹੀ ਸੀ।
ਨਹੀਂ, ਉੱਥੇ ਉਹਨਾਂ ਨੇ ਫਿਰ ਜਦੋਂ ਐਸਡੀਐਮ ਸਾਹਿਬ ਆਏ, ਉਹਨਾਂ ਨੇ ਕਾਰਵਾਈ ਕੀਤੀ ਜੀ। ਜਿੱਥੇ ਇਹ ਚੀਜ਼ਾਂ ਹੋਈਆਂ, ਮੈਂ ਤੁਹਾਨੂੰ ਦੱਸਿਆ ਵੀ ਪ੍ਰਸ਼ਾਸਨ ਦਾ ਲੋਕਾਂ ਨੂੰ ਪੂਰੀ ਸਪੋਰਟ ਰਹੀ ਹੈ, ਪੋਲੀਟੀਕਲ ਪਾਰਟੀਆਂ ਨੂੰ ਪੂਰੀ ਸਪੋਰਟ ਰਹੀ ਹੈ। ਬਿਯੋਂਡ ਇਹ ਸਰਕਾਰ 'ਚ ਹੈ ਜਾਂ ਨਹੀਂ ਹੈ, ਤਾਂ ਵੀ ਉਹਨਾਂ ਨੇ ਸਪੋਰਟ ਕਰਿਆ। ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਵੀ ਇਹਨੇ ਪੀਸਫੁਲ ਇਲੈਕਸ਼ਨ ਕਰਾਉਣ ਦੇ ਲਈ।
2027 ਨੂੰ ਫਿਰ ਕਿਵੇਂ ਦੇਖਦੇ ਹੋ ਤੁਸੀਂ?
ਸਰ, 2027 ਬੜਾ ਵਧੀਆ ਲੱਗ ਰਿਹਾ। ਦੇਖੋ, ਜਿਸ ਹਿਸਾਬ ਨਾਲ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਹੈ, 7 ਚੋਂ 4 ਟਿਕਟਾਂ ਅਸੀਂ ਜਿੱਤੀਆਂ। ਪੰਜਵੀਂ ਟਿਕਟ ਵੀ ਜਿਹੜੀ ਸਾਡੀ ਬਾਲੀਆਂ ਦੀ ਹੈ, ਉਹ ਆਜ਼ਾਦ ਉਮੀਦਵਾਰ ਸੀ, ਉੱਥੇ ਪਾਰਟੀ ਦਾ ਕੋਈ ਉਮੀਦਵਾਰ ਨਹੀਂ ਸੀ। ਉੱਥੇ ਸਾਰੇ ਪਾਰਟੀਆਂ ਦੇ ਜਿਹੜੇ ਆਗੂ ਸਾਹਿਬਾਨ ਸੀ, ਉਹਨੇ ਉਹਨੂੰ ਸਮਰਥਨ ਦਿੱਤਾ ਹੈ। ਝਾੜੂ ਦੇ ਮੁਕਾਬਲੇ ਉਹ ਸੀਟ ਵੀ ਅਸੀਂ ਜਿੱਤੀ ਹੈ। ਮੁੰਡਾ ਰੇਸ਼ਮ ਹੈ, ਸਾਡਾ ਭਰਾ ਹੈ, ਉਹ ਵੀ ਜਿੱਤੀ ਹੈ। ਮਤਲਬ ਜਿਸ ਹਿਸਾਬ ਨਾਲ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ, ਸਭ ਨੂੰ ਪਿਆਰ ਦਿੱਤਾ ਹੈ ਔਰ ਕਾਮਨਾ ਕਰਦਾ ਹਾਂ ਕਿ 2027 ਦਾ ਉਹ ਦਿਨ ਦੂਰ ਨਹੀਂ ਜਿੱਦਣ ਧੂਰੀ ਦੀ ਸੀਟ ਕਾਂਗਰਸ ਪਾਰਟੀ ਹੀ ਜਿੱਤੂਗੀ।
ਨਗਰ ਕੌਂਸਲ ਦੀਆਂ ਚੋਣਾਂ ਵੀ ਡਿਊ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਪੂਰੇ ਤਕੜੇ ਹੋ ਕੇ ਸਰ। ਦੇਖੋ, ਐਤਕੀ ਪਾਰਟੀ ਨੇ ਸੱਤ ਦਿੱਤੀਆਂ, ਚਾਰ ਜਿਤਾਤੀਆਂ। ਅਗਰ ਪਾਰਟੀ 21 ਦੀ ਜ਼ਿੰਮੇਵਾਰੀ ਲਾਊਗੀ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਕਮੇਟੀ ਵੀ ਬਣਾਵਾਂਗੇ ਔਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਵੀ ਬਣਾਵਾਂਗੇ।
ਕਿਤੇ ਨਾ ਕਿਤੇ ਤੁਹਾਡੇ ਆਪਸ 'ਚ ਗੁੱਟਬਾਜ਼ੀ ਵੀ ਨਜ਼ਰ ਆਈ ਹੈ ਵੋਟਾਂ 'ਚ।
ਨਹੀਂ, ਗੁੱਟਬਾਜ਼ੀ ਤਾਂ ਸਰ ਤੁਸੀਂ, ਮੈਂ ਤੁਹਾਨੂੰ ਦੱਸਿਆ, ਪਾਰਟੀ ਨੇ ਤਿੰਨ ਜ਼ੋਨ ਵੰਡੇ ਸੀ, ਸਭ ਨੂੰ ਇੱਕ ਇੱਕ ਜ਼ੋਨ ਵੰਡਿਆ ਸੀ, ਜਿਹਦੇ ਵਿੱਚ ਟਿਕਟਾਂ ਵੰਡੀਆਂ ਗਈਆਂ ਸੀ, ਟਿਕਟਾਂ ਦੇ ਬਕਾਇਦਾ ਸਾਈਨ ਕਰੇ ਗਏ ਸੀ। ਜੇ ਸ਼ੂਭੀ ਨੂੰ ਸੱਤ ਟਿਕਟਾਂ ਮਿਲੀਆਂ ਤਾਂ ਸੱਤ ਟਿਕਟਾਂ ਦੇ ਸਾਈਨ ਹੋ ਰੱਖਿਆ ਉੱਥੇ ਵੀ ਇਹ ਸੱਤ ਇਹਦੇ ਕੋਟੇ 'ਚ ਹੈ। ਜੇ ਕਿਸੇ ਨੇ 11 ਟਿਕਟਾਂ ਲਈਆਂ ਤਾਂ ਉਹਦੇ 11 ਦੇ ਸਾਈਨ ਹੈ। ਪਰ ਗੱਲ ਕੀ ਹੈ ਕਿ 11 ਟਿਕਟਾਂ ਵੰਡੀਆਂ ਹੀ ਨਹੀਂ ਗਈਆਂ, ਲੋਕ ਉਤਾਰੇ ਹੀ ਨਹੀਂ ਗਏ, ਝਾੜੂ ਨਾਲ ਮਿਲੀ ਭੁਗਤ ਨਾਲ ਝਾੜੂ ਜਿਤਾ ਦਿੱਤਾ ਗਿਆ। ਉਹ ਚੀਜ਼ਾਂ ਦੇ ਖੁਲਾਸੇ ਅਸੀਂ ਆਉਣ ਵਾਲੇ ਸਮੇਂ ਵਿੱਚ ਕਰਾਂਗੇ ਔਰ ਗੁੱਟਬਾਜ਼ੀ ਕੋਈ ਨਹੀਂ ਹੈ। ਕਾਂਗਰਸ ਦੇ ਕੈਂਡੀਡੇਟ ਹੈ, ਕਾਂਗਰਸ ਨੇ ਜਿੱਤੇ ਹੈ, ਕਾਂਗਰਸ ਨੇ ਜਿਤਾਇਆ ਹੈ। ਨਾ ਸ਼ੂਭੀ ਦੇ ਕੈਂਡੀਡੇਟ ਹੈ, ਨਾ ਸ਼ੂਭੀ ਨੇ ਜਿਤਾਇਆ ਹੈ। ਕਾਂਗਰਸ ਦੇ ਸੀ, ਕਾਂਗਰਸ ਦੇ ਰਹਿਣਗੇ ਤੇ ਕਾਂਗਰਸ ਦੇ ਹੀ ਨੇ।
ਠੀਕ ਹੈ।
ਦੇਖੋ ਜੀ,
ਕਾਂਗਰਸ ਪਾਰਟੀ ਦੇ ਬਲਾਕ ਸੰਮਤੀ ਚੋਣਾਂ ਵਿੱਚ ਚਾਰ ਉਮੀਦਵਾਰ ਜਿੱਤੇ ਨੇ, ਕੀ ਕਹਿਣਾ ਚਾਹੁੰਦੇ ਹੋ?
ਐਵੇਂ ਆ ਜੀ ਗੱਲ ਵੀ ਮਤਲਬ ਅਸੀਂ ਸਾਰੀ ਇੱਕ ਤਾਂ ਪਹਿਲੀ ਗੱਲ ਤਾਂ ਵੀ ਨਵੇਂ ਕੈਂਡੀਡੇਟ ਸੀ ਅਸੀਂ, ਕੋਈ ਪੁਰਾਣੇ ਬੁਲਾਰੇ ਜਾਂ ਪੁਰਾਣੇ ਕੋਈ ਮੰਤਰੀ ਨਹੀਂ ਸੀ ਸਾਡੇ। ਤੇ ਸ਼ੁਭਮ ਵੀਰ ਜੀ ਸਾਡੇ ਨਾਲ ਅੱਗੇ ਮਤਲਬ ਹੱਥ ਨਾਲ ਹੱਥ ਫੜ ਕੇ ਸਾਡੀ ਕੰਬਾਈਨ ਕਰਦੇ ਰਹੇ। ਉਹਦੇ ਸਦਕਾ ਅਸੀਂ ਬਲਾਕ ਸੰਮਤੀ ਪ੍ਰਵਾਹੀ ਤੋਂ ਮੇਰੇ ਭੈਣ ਜੀ ਅਤੇ ਬਲਾਕ ਸੰਮਤੀ ਕਾਤਰੋਂ ਤੋਂ ਭੈਣ ਜੀ ਤੇ ਇੱਕ ਆਪਣੇ ਧੂਰੀ ਤੋਂ, ਇਹ ਤਿੰਨੇ ਭੈਣ ਜੀਆਂ ਜਿੱਤੇ ਨੇ। ਤੇ ਮੈਂ ਜ਼ਿਲ੍ਹਾ ਪ੍ਰੀਸ਼ਦ ਤੋਂ ਲੜਿਆ, ਜਿਹਦੇ 'ਚ ਸਾਡਾ ਸਿਰਫ 1900 1800 ਵੋਟ ਦਾ ਫਰਕ ਰਿਹਾ, ਜਿਹਦੇ 'ਚ ਅਸੀਂ ਪੂਰੀ ਮਤਲਬ ਮਿਹਨਤ ਕੀਤੀ। ਸਾਨੂੰ ਇੰਨਾ ਪਿਆਰ ਮਿਲਿਆ ਹਲਕੇ 'ਚੋਂ, ਮਤਲਬ ਅਸੀਂ ਬਿਨਾਂ ਕਿਸੇ ਲੀਡਰਾਂ ਦੀ ਉਸ ਤੋਂ, ਕਿਉਂਕਿ ਸਰਕਾਰ ਵੀ ਉਲਟ ਹੋਣਾ ਤੇ ਸਾਰੇ ਸਰਪੰਚ ਮੈਂਬਰਾਂ ਦਾ ਸਾਡੇ ਉਲਟ ਹੋਣਾ, ਇਸ ਕਰਕੇ ਵੀ ਅਸੀਂ ਫੇਰ ਵੀ ਬਹੁਤ ਜ਼ਿਆਦਾ ਮਤਲਬ ਖੁਸ਼ਕਿਸਮਤ ਮੰਨਦੇ ਹਾਂ ਵੀ ਸਾਨੂੰ ਇੰਨਾ ਪਿਆਰ ਮਿਲਿਆ ਇਲਾਕੇ 'ਚੋਂ ਵੀ ਅਸੀਂ ਉਹਦਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ, ਮਾਤਾਵਾਂ ਭੈਣਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ।
ਕਿਵੇਂ ਲੱਗਦਾ ਇੱਕ ਗਰੀਬ ਘਰਾਣੇ ਦੇ ਵਿੱਚੋਂ ਉੱਠ ਕੇ ਤੁਸੀਂ ਅਜਿਹੇ ਚੋਣਾਂ ਲੜੀਆਂ?
ਹਾਂ ਜੀ, ਮਤਲਬ ਜਿਵੇਂ ਭਗਵੰਤ ਮਾਨ ਸਾਹਿਬ ਹੀ ਕਹਿੰਦੇ ਸੀ ਵੀ ਆਮ ਘਰਾਂ ਦੇ, ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਮਤਲਬ ਉਹਨਾਂ ਦੇ ਵਿਰੁੱਧ ਜਿਹੜਾ ਲੜਿਆਂਗੇ, ਉਹਦੇ 'ਚ ਸਾਨੂੰ ਐਂ ਲੱਗਦਾ ਵੀ ਮਤਲਬ ਇੰਨਾ ਪਿਆਰ ਦੇਣਾ ਲੋਕਾਂ ਦਾ ਸਾਡੇ ਲਈ ਬਹੁਤ ਜ਼ਿਆਦਾ ਅੱਗੇ ਵਾਸਤੇ ਐਂ ਲੱਗਦਾ ਵੀ 2027 ਦਾ ਰਸਤਾ ਸਾਡਾ ਬਹੁਤ ਪੱਧਰ ਹੋ ਚੱਲਿਆ। ਇਹਦੇ 'ਚ ਅਸੀਂ ਐਂ ਮੰਨਦੇ ਹਾਂ ਵੀ ਕਾਂਗਰਸ ਪਾਰਟੀ ਦੀਆਂ ਜੜ੍ਹਾਂ ਅਸੀਂ ਮਜ਼ਬੂਤ ਕਰ ਲਈਆਂ, ਬਸ ਅੱਗੇ 2027 'ਚ ਇਹ ਹਵਾ ਦਾ ਬੁੱਲਾ ਇਦਾਂ ਵਗਣਾ ਵੀ ਇਹ ਝਾੜੂ ਨੂੰ ਅਸੀਂ ਬਿਲਕੁਲ ਸਾਫ਼ ਕਰ ਦਿਆਂਗੇ।
ਬਹੁਤ ਬਹੁਤ।